ਨਮਸਤੰ ਅਭੇਖੇ, ਸਿੱਧੇ ਅਰਥ ਕਰੀ ਜਾਣੇ, ਐੜਾ ਇੱਕ ਪਾਸੇ ਰੱਖ ਕੇ, ਨਮਸਤੰ ਅਭੇਖੇ। ਹਾਂ, ਇੱਥੇ ਪੈਰ 'ਚ ਵਾਵਾ ਨਹੀਂ ਆਇਆ ਹੋਣਾ ਨਾ। ਹਾਂ, ਪਰ ਅਰਥ ਇਹਦੇ ਉਹੀ ਰਹਿਣੇ ਨੇ। ਜਿਹੜਾ ਤੱਤੇ ਉੱਤੇ ਟਿੱਪੀ ਆ ਗਈ ਨਾ, ਉਹ ਅਰਥ ਹੀ ਕਰੇਗਾ। ਨਮਸਕਾਰ ਹੈ ਤੈਨੂੰ, ਨਮਸਤੰ ਅਭੇਖੇ, ਇਕੱਠਾ ਪਾਠ ਮੈਂ ਅਭੇਖੇ ਕਰਾਂਗਾ। ਅਭੇਖੇ, ਭੇਖ ਤੋਂ ਰਹਿਤ, ਤੇਰਾ ਤਾਂ ਕੋਈ ਭੇਖ ਹੈ ਹੀ ਨਹੀਂ। ਤੇ ਸੱਚੀ ਮੁੱਚੀ ਉਹਦਾ ਆਪਣਾ ਭੇਖ ਕੋਈ ਨਹੀਂ, ਤੇ ਧਰਮ ਦੇ ਭੇਖ ਥੱਲੇ ਲੋਕੀ ਇੱਕ ਦੂਜੇ ਸਿਰ ਲਾਹੀ ਜਾਂਦੇ। ਉਹਦਾ ਕਿਹੜਾ ਭੇਖ ਹੈ ਜੀ? ਨਮਸਤੰ ਅਭੇਖੇ। ਅੱਗੇ ਹੈ ਨਮਸਤੰ ਅਲੇਖੇ, ਐੜਾ ਅਗੇਤਰ ਕਰਕੇ। ਲੇਖੇ ਦਾ ਅਰਥ ਕਈ ਸੱਜਣ ਲੇਖਾ ਕਰਦੇ ਆ, ਪਰ ਇਹਦਾ ਅਰਥ ਚਿੱਤਰ ਵੀ ਹੈ, ਜਿਹਨੂੰ ਪੇਂਟ ਨਹੀਂ ਕੀਤਾ ਜਾ ਸਕਦਾ। ਨਮਸਤੰ ਅਭੇਖੇ, ਆਪ ਜੀ ਦਾ ਕੋਈ ਭੇਖ ਨਹੀਂ। ਨਮਸਤੰ ਅਲੇਖੇ, ਆਪ ਜੀ ਦੀ ਕੋਈ ਮੂਰਤੀ, ਕੋਈ ਤਸਵੀਰ ਨਹੀਂ ਬਣਾ ਸਕਦਾ। ਅੱਗੇ ਹੈ ਜੀ ਨਮਸਤੰ ਅਕਾਏ। ਫਿਰ ਬੇਨਤੀ ਸੁਣਿਓ, ਅਕਾਏ, ਨਮਸਤੰ ਦਾ ਅਰਥ ਹੋ ਗਿਆ ਮੱਥਾ ਟੇਕਣੇ। ਹੁਣ ਇਹ ਸ਼ਬਦ ਆਇਆ ਅਕਾਏ, ਐੜਾ ਜਮਾ ਕਾਏ, ਕਾਏ ਦਾ ਅਰਥ ਹੈ ਕਾਇਆ, ਬੋਡੀ। ਕਾਇਆ ਦੇਵੋ, ਕਾਇਆ ਦੇਵਾ, ਜਿਹੜਾ ਅਸੀਂ ਕੱਲ੍ਹ ਪੜ੍ਹਿਆ ਸੀ। ਅਕਾਏ, ਇਹਦਾ ਮਤਲਬ ਹੋ ਗਿਆ ਨਮਸਕਾਰ ਹੈ ਤੈਨੂੰ, ਤੇਰਾ ਕੋਈ ਸਰੀਰ ਨਹੀਂ, ਤੁਹਾਡੀ ਕੋਈ ਕਾਇਆ ਨਹੀਂ। ਨਮਸਤੰ ਅਕਾਏ। ਅੱਗੇ ਗੁਰੂ ਜੀ ਕਹਿੰਦੇ ਨੇ ਨਮਸਤੰ ਅਜਾਏ। ਜਾਏ ਦਾ ਅਰਥ ਆਪਾਂ ਜਾਣਾ ਵੀ ਕਹਿੰਦੇ ਆ, ਜਾਏ ਦਾ ਅਰਥ ਥਾਂ ਵੀ ਹੁੰਦੀ ਹੈ। ਇੱਥੇ ਜਾਏ ਦਾ ਅਰਥ ਹੈ ਜਨਮ ਲੈਣਾ। ਕਾਇਆ ਤੇਰੀ ਤਾਂ ਬਣੇ ਜੇ ਤੇਰਾ ਜਨਮ ਹੋਇਆ ਹੋਵੇ। ਨਮਸਤੰ ਅਕਾਏ, ਆਪ ਜੀ ਦੀ ਕੋਈ ਕਾਇਆ ਨਹੀਂ। ਮੈਂ ਫਿਰ ਕਿਹਾ ਸੀ, ਇਹ ਸਾਰੀ ਨਿਰਗੁਣ ਦੀ ਭਗਤੀ ਜੇ। ਨਮਸਤੰ ਅਜਾਏ, ਆਪ ਜੀ ਨੂੰ ਕਿਸੇ ਨੇ ਜਨਮ ਨਹੀਂ ਦਿੱਤਾ, ਜਨਮ ਤੋਂ ਰਹਿਤ। ਵਾਹਿਗੁਰੂ ਜੀ, ਇਹਦੇ ਅਰਥ ਗੁਰਮੁਖੋ ਇੱਕ ਹੋਰ ਵੀ ਨਿਕਲਦੇ ਆ। ਇੱਕ ਸ਼ਬਦ ਹੁੰਦਾ ਜਾਇਆ, ਜਾਇਆ ਦਾ ਅਰਥ ਹੁੰਦਾ ਇਸਤਰੀ, ਔਰਤ। ਨਮਸਤੰ ਅਜਾਏ, ਕੋਈ ਐਸੀ ਇਸਤਰੀ ਨਹੀਂ ਜਿਹਨੇ ਮਾਂ ਬਣ ਕੇ ਤੈਨੂੰ ਜਨਮ ਦਿੱਤਾ ਹੋਵੇ, ਕਿਉਂਕਿ ਤੈਨੂੰ ਕੋਈ ਜਨਮ ਦੇਣ ਵਾਲੀ ਮਾਂ ਨਹੀਂ, ਨਾ ਤਾਤਾ ਹੈ, ਨਾ ਮਾਤਾ ਹੈ, ਨਾ ਜਾਤਾ ਹੈ, ਨਾ ਪਾਤਾ ਹੈ। ਤੈਨੂੰ ਕਿਹਨੇ ਜਨਮ ਦੇਣਾ? ਤੇਰਾ ਮਾਂ ਬਾਪ ਹੀ ਕੋਈ ਨਹੀਂ। ਹਜ਼ੂਰ ਕਹਿ ਰਹੇ, ਨਮਸਤੰ ਅਕਾਏ, ਨਮਸਤੰ ਅਜਾਏ। ਅੱਗੇ ਸ਼ਬਦ ਹੈ ਨਮਸਤੰ ਅਗੰਜੇ। ਅਗੰਜੇ, ਮਹਾਰਾਜ ਕਹਿੰਦੇ ਨੇ ਨਮਸਕਾਰ ਹੈ ਤੈਨੂੰ। ਉਂਝ ਵੈਸੇ ਗੰਜਨ ਦਾ ਅਰਥ ਤੋੜਨਾ ਵੀ ਹੁੰਦਾ ਹੈ, ਗੰਜ ਦਾ ਅਰਥ ਖਜ਼ਾਨਾ ਵੀ ਹੁੰਦਾ ਹੈ। ਇੱਥੇ ਗੰਜ ਦਾ ਅਰਥ ਕਈਆਂ ਨੇ ਤੋੜਨਾ ਕੀਤਾ, ਪਰ ਅੱਗੇ ਅਭੰਜੇ ਜਦੋਂ ਆ ਜਾਂਦਾ, ਉਹ ਅਰਥ ਤੋੜਨ ਦੇ ਰੱਖਦਾ ਹੈ। ਅਗੰਜ, ਇਹਦਾ ਅਰਥ ਹੈ ਜਿਹਨੂੰ ਕੋਈ ਜਿੱਤ ਨਹੀਂ ਸਕਦਾ।
ਨਮਸਤੰ ਅਗੰਜੇ, ਆਪ ਨੂੰ ਕੋਈ ਨਹੀਂ ਜਿੱਤ ਸਕਦਾ ਵਾਹਿਗੁਰੂ ਜੀ, ਤੁਹਾਨੂੰ ਮੱਥਾ ਟੇਕਨੇ ਆ। ਨਮਸਤੰ ਅਭੰਜੇ, ਜਿਹਨੂੰ ਤੋੜਨਾ, ਅਭੰਜੇ, ਭੰਜ ਦਾ ਅਰਥ ਹੁੰਦਾ ਤੋੜਨਾ, ਅਭੰਜੇ ਦਾ ਅਰਥ ਹੈ ਜਿਹਦੇ ਟੁਕੜੇ ਕੋਈ ਨਹੀਂ ਕਰ ਸਕਦਾ, ਕੋਈ ਤੇਰੇ ਟੁਕੜੇ ਨਹੀਂ ਕਰ ਸਕਦਾ। ਆਪ ਨੂੰ ਕੋਈ ਜਿੱਤ ਨਹੀਂ ਸਕਦਾ, ਮੱਥਾ ਟੇਕਿਆ। ਨਮਸਤੰ ਅਭੰਜੇ, ਤੁਹਾਨੂੰ ਕੋਈ ਭੰਨ ਨਹੀਂ ਸਕਦਾ, ਮੱਥਾ ਟੇਕਿਆ। ਨਮਸਤੰ ਅਨਾਮੇ, ਵਾਹਿਗੁਰੂ ਜੀ ਤੇਰਾ ਕੋਈ ਇੱਕ ਨਾਮ ਥੋੜਾ ਹੈ। ਜੇ ਕੋਈ ਬੰਦਾ ਕਹੇ ਜੀ ਆਹ ਇੱਕ ਨਾਮ, ਤੇਰਾ ਕੋਈ ਨਾਮ ਨਹੀਂ। ਜਿਹਦਾ ਕੋਈ ਨਾਮ ਨਹੀਂ, ਇਹ ਵੀ ਇੱਕ ਨਾਮ ਹੈ। ਫਿਰ ਬੇਨਤੀ ਸੁਣਿਓ, ਜਦੋਂ ਮੈਂ ਅਨਾਮੇ ਕਹਿ ਦਿੱਤਾ ਮਹਾਰਾਜ ਨੇ, ਤੇ ਇਹ ਵੀ ਤਾਂ ਹਿੰਟ ਚਲਾ ਗਿਆ ਨਾ। ਮਹਾਰਾਜ ਕਹਿੰਦੇ ਨਮਸਤੰ ਅਨਾਮੇ, ਤੇਰਾ ਕੋਈ ਨਾਮ ਨਹੀਂ। ਨਮਸਤੰ ਅਠਾਮੇ, ਠਾਮ, ਠਾਮ ਦਾ ਅਰਥ ਹੁੰਦਾ ਟਿਕਾਣਾ, ਜਿਹਨੂੰ ਆਪਾਂ ਧਾਮ ਵੀ ਕਹਿੰਦੇ, ਠਾਹਰ ਜਿਹਨੂੰ ਕਹਿੰਦੇ। ਆਪ ਜੀ ਦਾ ਨਾਮ ਕੋਈ ਨਹੀਂ ਵਾਹਿਗੁਰੂ ਜੀ, ਮੱਥਾ ਟੇਕਨੇ ਆ। ਨਮਸਤੰ ਅਠਾਮੇ, ਆਪ ਜੀ ਦਾ ਕੋਈ ਇੱਕ ਥਾਂ ਨਹੀਂ ਜਿੱਥੇ ਕਹੇ ਵੀ ਰੱਬ ਇੱਥੇ ਹੀ ਵਸਦਾ। ਇਹ ਫਿਰ ਬੇਨਤੀ, ਇਸੇ ਕਰਕੇ ਜਿੰਨਾ ਕਿਹਾ ਨਾ ਰੱਬ ਦੀ ਆ ਥਾਂ, ਉਂਝ ਵੈਸੇ ਆਪਾਂ ਤਾਂ ਕਹਿੰਦੇ ਨਾ ਗੁਰੂ ਸਾਹਿਬ ਦੇ ਵੀ ਚੰਗੀ ਗੱਲ ਏ, ਆ ਵੀ ਸੱਚਖੰਡ ਵਸੈ ਨਿਰੰਕਾਰ, ਜਿੱਥੇ ਮਹਾਰਾਜ ਦੇ ਸੁੱਖ ਆਸਣ ਪਏ ਹਨਾ। ਅਸੀਂ ਕਹਿੰਦੇ ਹਾਂ ਗੁਰਦੁਆਰਾ ਗੁਰੂ ਘਰ ਕਹਿੰਦੇ ਹਾਂ। ਗੁਰਮੁਖੋ ਯਾਦ ਰੱਖਿਓ, ਉਹਦੀ ਕੋਈ ਥਾਂ ਨਹੀਂ, ਉਹ ਸਾਰੀਆਂ ਥਾਵਾਂ ਉਹਦੀਆਂ ਨੇ। ਜਿਨ੍ਹਾਂ ਨੇ ਕਿਹਾ ਨਾ ਸਿਰਫ ਰੱਬ ਇੱਥੇ, ਇਹ ਵੀ ਸਾਡੇ ਬੰਦੇ ਕਹਿੰਦੇ ਆ ਚੱਲ ਤੂੰ ਗੁਰਦੁਆਰੇ ਚੱਲ ਕੇ ਸਹੁੰ ਚੁੱਕ। ਯਾਦ ਰੱਖਿਓ, ਕਿਹੜੀ ਥਾਂ ਹੋਈ ਜਿੱਥੇ ਗੁਰੂ ਨਹੀਂ। ਜਿਹੜਾ ਬੰਦਾ ਇਹ ਕਹਿੰਦਾ ਗੁਰਦੁਆਰੇ ਚੋਰੀ ਨਹੀਂ ਕਰਨੀ, ਬਾਹਰ ਚੱਲੀਏ, ਇਹਦਾ ਮਤਲਬ ਬੇਈਮਾਨ ਨੂੰ ਪਤਾ ਹੀ ਕੋਈ ਨਹੀਂ ਗੁਰਦੁਆਰੇ ਤੋਂ ਬਾਹਰ ਵੀ ਗੁਰੂ ਰਹਿੰਦਾ ਹੈ। ਇਸੇ ਕਰਕੇ ਗੁਰੂ ਜੀ ਨੇ ਕਿਹਾ ਕਿ ਅੱਲਾਹ ਏਕ ਮਸੀਤ ਬਸਤਾ ਹੈ, ਨਮਸਤੰ ਅਠਾਮੇ, ਉਹਦੀ ਕੋਈ ਥਾਂ ਨਹੀਂ। ਅੱਲਾਹ ਏਕ ਮਸੀਤ ਬਸਤਾ ਹੈ, ਅਵਰ ਮੁਲਕ ਕਿਸ ਕੇਰਾ, ਹਿੰਦੂ ਮੂਰਤ ਨਾਮ ਨਿਵਾਸੀ, ਦੋਇ ਮੈਂ ਤਤ ਨ ਹੇਰਾ। ਦੱਖਣ ਦੇਸ ਹਰੀ ਕਾ ਵਾਸਾ, ਪਸ਼ਚਿਮ ਅੱਲਾਹ ਮੁਕਾਮਾ, ਦਿਲ ਮੈਂ ਖੋਜ ਦਿਲੈ ਦਿਲ ਖੋਜੋ, ਇਹੀ ਠੌਰ ਮੁਕਾਮਾ। ਬਾਹਰ ਦੀ ਇੱਕ ਥਾਂ ਨਹੀਂ ਜਿੱਥੇ ਕਹਿ ਦਿਓ ਪ੍ਰਮਾਤਮਾ ਆ ਬੈਠਾ ਹੋਇਆ। ਨਮਸਤੰ ਅਨਾਮੇ, ਨਮਸਤੰ ਅਠਾਮੇ। ਹੁਣ ਅੱਗੇ ਹੈ ਜੀ ਨਮਸਤੰ ਅਕਰਮੰ, ਨਮਸਕਾਰ ਹੈ ਤੁਹਾਨੂੰ। ਫਿਰ ਮੈਂ ਬੇਨਤੀ ਕਰਾਂਗਾ, ਪਹਿਲਾਂ ਤੁਅੰ ਸੀ, ਹੁਣ ਤੱਤੇ ਟਿੱਪੀ ਆ ਗਿਆ ਨਮਸਤੁੰ, ਇਹਦਾ ਮਤਲਬ ਤੁਹਾਨੂੰ ਨਮਸਕਾਰ। ਨਮਸਤੰ ਤੁਹਾਨੂੰ ਮੱਥਾ ਟੇਕਣੇ ਕਿੰਨੇ? ਅਕਰਮੰ, ਜਿਹੜੀਆਂ ਧਾਰਮਿਕ ਰਸਮਾਂ ਆਪਾਂ ਕਰਨੇ ਆ, ਆਹ ਕਰਮ ਕਰ ਲਓ, ਆਹ ਕਰਮ ਕਰ ਲਓ। ਵਾਹਿਗੁਰੂ ਤੂੰ ਕਰਮਾਂ ਦੇ ਅਧੀਨ ਨਹੀਂ, ਤੈਨੂੰ ਕਿਸੇ ਕਰਮ ਕਾਂਡ ਦੀ ਲੋੜ ਨਹੀਂ, ਤੂੰ ਕਰਮਾਂ ਨਾਲ ਰੀਝਾਂ ਨੇ।
ਨਾ ਤੂੰ ਆਵੈ ਵਸ ਬਹੁਤ ਘਿਣਾਵਣੈ, ਨਾ ਤੂੰ ਆਵੈ ਵਸ ਵੇਦ ਪੜ੍ਹਾਵਣੈ, ਨਾ ਤੂੰ ਆਵੈ ਵਸ ਧਰਤੀ ਧਾਈਐ, ਨਾ ਤੂੰ ਆਵੈ ਵਸ ਤੀਰਥ ਨਹਾਈਐ, ਨਾ ਤੂੰ ਆਵੈ ਵਸ ਧਰਤੀ ਧਾਈਐ, ਨਾ ਤੂੰ ਆਵੈ ਵਸ ਕਿਤੈ ਸਿਆਣਪੈ। ਕਿਹੜਾ ਕਰਮ ਹੈ ਜੀ? ਮਹਾਰਾਜ ਕਹਿੰਦੇ ਨਮਸਤੰ ਅਕਰਮੇ, ਉਸ ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਦਾ ਉਹ ਕੋਈ ਕਰਮ ਦੇ ਅਧੀਨ ਨਹੀਂ। ਅਗਲੀ ਬੇਨਤੀ ਸੁਣਿਓ, ਨਮਸਤੰ ਅਧਰਮੇ, ਫਿਰ ਸੁਣੋ ਅਧਰਮੇ, ਐੜਾ ਅਗੇਤਰ ਲੱਗਾ। ਆਹ ਜਿਹੜੇ ਵਰਨ ਆਸ਼ਰਮ ਦੇ ਫਰਜ਼ ਨੇ ਜੀ, ਰਾਜੇ ਦਾ ਧਰਮ ਇਹ, ਪਰਜਾ ਦਾ ਧਰਮ ਇਹ, ਪੁੱਤਰਾਂ ਦਾ ਧਰਮ ਇਹ, ਗੁਰੂ ਜੀ ਕਹਿੰਦੇ ਤੂੰ ਕਿਸੇ ਵੀ ਰਸਮ ਦੇ ਅਧੀਨ ਨਹੀਂ ਹੈਗਾ। ਕਿਹੜਾ ਤੇਰਾ ਧਰਮ ਹੈ? ਨਮਸਤੰ ਅਧਰਮੇ, ਨਮਸਤੰ ਅਨਾਮੰ। ਮੈਂ ਫਿਰ ਬੇਨਤੀ ਕੀਤੀ, ਐੜਾ ਅਗੇਤਰ ਗਿਣੀ ਜਾਣਾ, ਨਾ ਵਾਚਕ। ਅਨਾਮੰ, ਆਪ ਜੀ ਦਾ ਕੋਈ ਨਾਮ ਨਹੀਂ। ਨਮਸਤੰ ਅਧਾਮੰ, ਧਾਮ ਦਾ ਅਰਥ ਹੈ ਘਰ, ਅਧਾਮੰ, ਆਪ ਜੀ ਦਾ ਕੋਈ ਘਰ ਨਹੀਂ, ਕੋਈ ਟਿਕਾਣਾ ਨਹੀਂ। ਨਮਸਤੰ ਅਜੀਤੇ, ਫਿਰ ਬੇਨਤੀ, ਨਮਸਤੰ ਅਜੀਤੇ, ਜੀਤੇ ਦਾ ਅਰਥ ਜਿੱਤਣਾ, ਐੜਾ ਅਗੇਤਰ ਲੱਗ ਗਿਆ, ਅਜੀਤੇ, ਜਿਹਨੂੰ ਕੋਈ ਜਿੱਤ ਨਹੀਂ ਸਕਦਾ। ਨਮਸਤੰ ਅਭੀਤੇ, ਭੀਤ ਦਾ ਅਰਥ ਹੁੰਦਾ ਡਰ, ਐੜਾ ਅਗੇਤਰ ਲੱਗ ਗਿਆ, ਅਭੀਤੇ, ਤੁਹਾਨੂੰ ਕਿਸੇ ਦਾ ਕੋਈ ਡਰ ਨਹੀਂ, ਸੱਚੀ ਮੁੱਚੀ ਕੋਈ ਭੈ ਨਹੀਂ। ਨਮਸਤੰ ਅਬਾਹ, ਅਬਾਹੇ, ਉਂਝ ਜਿਹੜਾ ਲਫ਼ਜ਼ ਇੱਥੇ ਮਹਾਰਾਜ ਨੇ ਅਬਾਹੇ ਵਰਤਿਆ, ਲਫ਼ਜ਼ ਹੈ ਅਵਾਹ, ਐੜਾ ਅਗੇਤਰ ਲਾ ਕੇ ਵਾਵਾ ਕੰਨਾ ਹਾਹਾ, ਅਵਾਹ। ਵਾਹ ਦਾ ਅਰਥ ਹੁੰਦਾ ਕੈਰੀ ਕਰਨਾ, ਲੈ ਕੇ ਜਾਣਾ ਜੀ। ਹਾਂਜੀ, ਨਮਸਤੰ ਅਬਾਹੇ, ਪਾਰ ਬ੍ਰਹਮ ਪਰਮੇਸ਼ਵਰ ਜੀ, ਤੈਨੂੰ ਕੋਈ ਤੇਰੀ ਥਾਂ ਤੋਂ ਚੁੱਕ ਕੇ ਨਹੀਂ ਲਿਜਾ ਸਕਦਾ। ਕਿਹੜੀ ਸਵਾਰੀ ਜਿਹਦੇ ਚੜ੍ਹ ਕੇ ਤੁਸੀਂ ਤੁਰ ਜਾਣਾ? ਨਮਸਤੰ ਅਬਾਹੇ, ਆਪ ਨੂੰ ਕੋਈ ਹਿਲਾ ਨਹੀਂ ਸਕਦਾ। ਅਗਲਾ ਬਚਨ ਹੈ ਨਮਸਤੰ ਅਢਾਹੇ। ਢਾਣਾ ਦਾ ਅਰਥ ਹੁੰਦਾ ਡੇਗ ਦੇਣਾ। ਆਪਾਂ ਕਹਿੰਦੇ ਫਲਾਣੇ ਬੰਦੇ ਨੂੰ ਢਾਹ ਲਿਆ। ਨਮਸਤੰ ਅਢਾਹੇ, ਕੋਈ ਵੀ ਵਾਹਿਗੁਰੂ ਜੀ ਆਪ ਜੀ ਦੀ ਪਿੱਠ ਨਹੀਂ ਲਾ ਸਕਦਾ, ਕੋਈ ਢਾਹ ਨਹੀਂ ਸਕਦਾ। ਨਮਸਤੰ ਅਨੀਲੇ, ਇੱਥੇ ਮੈਂ ਇੱਕ ਬੇਨਤੀ ਕਰਾਂਗਾ, ਇੱਥੇ ਸਾਡੇ ਜਿਹੜੇ ਵਿਆਖਿਆਕਾਰ ਨੇ, ਇੱਕ ਤਾਂ ਅਨੀਲ ਦਾ ਅਰਥ ਹੁੰਦਾ ਜੀ ਹਵਾ, ਅਨਿਲ ਸ਼ਬਦ ਵੀ ਆਇਆ ਹੈ ਹਵਾ। ਦੂਸਰਾ ਅਨੀਲ ਦਾ ਲਫ਼ਜ਼ੀ ਅਰਥ ਹੁੰਦਾ ਜਿਹਦੀ ਗਿਣਤੀ ਨਾ ਹੋ ਸਕੇ। ਤੀਸਰਾ ਅਨੀਲ ਦਾ ਅਰਥ ਵੈਸੇ ਪਵਿੱਤਰ ਹੈ, ਆਦ ਅਨੀਲ ਅਨਾਦ ਅਨਾਹਤ। ਨਮਸਤੰ ਅਨੀਲੇ, ਮੈਂ ਇਹਦੇ ਅਰਥ ਇਉਂ ਕਰਾਂਗਾ ਕਿ ਪਾਰ ਬ੍ਰਹਮ ਪਰਮੇਸ਼ਵਰ ਜੀ, ਤੇਰੇ ਉੱਚੇ ਸਰੂਪ ਨੂੰ, ਜਾਂ ਇਉਂ ਕਹਿ ਲਓ ਤੇਰਾ ਕੋਈ ਸਰੂਪ ਹੀ ਨਹੀਂ, ਤੇਰੀ ਗਿਣਤੀ ਕੋਈ ਨਹੀਂ ਕਰ ਸਕਦਾ। ਨਮਸਤੰ ਅਨਾਦੇ। ਫਿਰ ਸੁਣਿਓ, ਇਹ ਦੋ ਸ਼ਬਦ ਨੇ, ਅਨ ਆਦ, ਤੇ ਇਕੱਠਾ ਸ਼ਬਦ ਬਣ ਗਿਆ ਅਨਾਦੇ। ਅਨ ਦਾ ਅਰਥ ਹੈ ਨਹੀਂ ਤੇ ਆਦ ਦਾ ਅਰਥ ਹੈ ਮੁੱਢ। ਮੱਥਾ ਟੇਕਿਆ ਤੈਨੂੰ, ਤੇਰਾ ਮੁੱਢ ਹੀ ਕੋਈ ਨਹੀਂ। ਤੇਰੀ ਕਿੱਥੋਂ ਸ਼ੁਰੂਆਤ ਹੁੰਦੀ ਕਿਸੇ ਨੂੰ ਪਤਾ ਨਹੀਂ। ਅਨਾਦੇ, ਆਦ ਤੋਂ ਬਿਨਾ, ਜਿਹਦਾ ਕੋਈ ਆਦ ਨਹੀਂ। ਅੱਗੇ ਮਹਾਰਾਜ ਕਹਿੰਦੇ ਨੇ ਨਮਸਤੰ ਅਛੇਦੇ। ਛੇਦ ਦਾ ਅਰਥ ਹੁੰਦਾ ਹੈ ਜਿਸ ਦੇ ਟੁਕੜੇ ਕੀਤੇ ਜਾਣ, ਛੇਦ ਦੇਣਾ, ਇਹ ਸੁਰਾਖ ਪਾ ਦੇਣਾ। ਵਾਹਿਗੁਰੂ ਜੀ ਨਮਸਕਾਰ ਤੈਨੂੰ, ਤੇਰਾ ਇੱਕ ਟੁਕੜੇ ਨਹੀਂ ਕਰ ਸਕਦਾ। ਮਹਾਰਾਜ ਕਹਿੰਦੇ ਨਮਸਤੰ ਅਗਾਧੇ। ਅਗਾਧੇ ਜੋ ਗਾਹਿਆ ਨਾ ਜਾ ਸਕੇ, ਇਹਨੂੰ ਆਪਣੇ ਲਫ਼ਜ਼ਾਂ 'ਚ ਅਸੀਂ ਕਹਿੰਦੇ ਹਾਂ ਡੂੰਘਾ। ਅਗਾਧੇ ਮੱਥਾ ਟੇਕਿਆ ਤੁਹਾਨੂੰ ਵਾਹਿਗੁਰੂ ਜੀ, ਨਮਸਕਾਰ ਤੁਹਾਨੂੰ, ਕਿਸੇ ਦੀ ਤਾਕਤ ਨਹੀਂ ਕਿ ਤੈਨੂੰ ਗਾਹ ਕੇ ਕਹੇ ਰੱਬ ਇੰਨਾ ਵੱਡਾ ਹੈ। ਤੇਰੀ ਡੂੰਘਾਈ ਨੂੰ ਕੋਈ ਮਾਪ ਨਹੀਂ ਸਕਦਾ ਜੀ।